ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਹਾਨੂੰ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਵੀ ਆਪਾਂ ਜੇ ਸ਼ੁਰੂ ਤੋਂ ਇੰਗਲਿਸ਼ ਸਿੱਖਣੀ ਆ ਤਾਂ ਆਪਾਂ ਸਾਨੂੰ ਕੀ ਆਉਣਾ ਚਾਹੀਦਾ ਵਾ। ਸਭ ਤੋਂ ਪਹਿਲਾਂ ਜੇ ਤੁਸੀਂ ਇੰਗਲਿਸ਼ ਸ਼ੁਰੂ ਤੋਂ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਬਜੈਕਟ, ਵਰਬ, ਆਬਜੈਕਟ ਇਹਦੇ ਬਾਰੇ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ। ਚਲੋ ਅੱਜ ਦੀ ਆਪਾਂ ਵੀਡੀਓ ਆਪਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੰਗਲਿਸ਼ ਸਿੱਖਣ ਦੇ ਲਈ ਆਪਾਂ ਨੂੰ ਸਬਜੈਕਟ ਦਾ ਪਤਾ ਹੋਣਾ ਚਾਹੀਦਾ ਹੈ। ਸਬਜੈਕਟ ਕੀ ਹੁੰਦਾ? ਕਰਤਾ। ਵਰਬ ਕਿਰਿਆ, ਆਬਜੈਕਟ ਕਰਮ। ਠੀਕ ਹੈ, subject plus verb plus object, ਇਹ ਤਿੰਨ ਮੇਨ ਹੁੰਦੇ ਆ ਆਪਣੀ ਇੰਗਲਿਸ਼ ਦੀ ਸਿੱਖਣ ਦੇ ਲਈ। ਸਬਜੈਕਟ ਕੀ ਹੁੰਦਾ ਹੈ? ਸਭ ਤੋਂ ਪਹਿਲਾਂ ਕੁਐਸਚਨ ਆਉਂਦਾ, ਸਬਜੈਕਟ ਕੀ ਹੁੰਦਾ ਹੈ? ਸਬਜੈਕਟ ਉਹ ਹੁੰਦਾ ਵਾ ਜਿਹਦੇ ਬਾਰੇ ਗੱਲ ਕੀਤੀ ਜਾਂਦੀ ਹੈ। ਠੀਕ ਹੈ, ਜਿਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਉਹ ਸਬਜੈਕਟ ਹੋਊਗਾ। ਸਬਜੈਕਟ ਨਾਊਨ ਵੀ ਹੋ ਸਕਦਾ ਜਿਹਨੂੰ ਆਪਾਂ ਨਾਮ ਕਹਿੰਦੇ ਹਾਂ, ਪ੍ਰਨਾਊਨ ਵੀ ਹੋ ਸਕਦਾ ਜਿਹਨੂੰ ਆਪਾਂ ਪੜਨਾਮ ਕਹਿੰਦੇ ਹਾਂ। ਨਾਊਨ ਜੀਰੰਡ ਦੇ ਰੂਪ ਵਿੱਚ ਵੀ ਆ ਸਕਦਾ, ਇਹ ਮੈਂ ਤੁਹਾਨੂੰ ਅੱਗੇ ਦੱਸਾਂਗੀ। ਦੇਖੋ, ਮੈਂਨੇ ਕਿਹਾ Ram is a good boy. Ram ਇੱਥੇ ਕਿਸੇ ਦਾ ਨਾਮ ਹੈ, ਇਹ ਨਾਊਨ ਹੈ ਜੋ ਕਿ ਸਬਜੈਕਟ ਦੀ ਥਾਂ 'ਤੇ ਲਿੱਤਾ ਗਿਆ ਹੈ। ਇੱਥੇ ਰਾਮ ਨੂੰ ਮੈਂ ਪ੍ਰਨਾਊਨ 'ਚ ਚੇਂਜ ਕਰ ਲਿਆ, ਇਹ ਵੀ ਸਬਜੈਕਟ ਹੈ। He is a good boy. ਠੀਕ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜਾ ਸਬਜੈਕਟ ਹੁੰਦਾ ਨਾਊਨ ਅਤੇ ਪ੍ਰਨਾਊਨ ਹੋ ਸਕਦਾ। Walking is a good for our health. Walking ਇੱਕ ਨਾਊਨ ਹੈ ਜੋ ਕਿ ਜੀਰੰਡ ਦੇ ਰੂਪ ਵਿੱਚ ਪਿਆ ਹੈ। ਜਦੋਂ ਆਪਾਂ ਜੀਰੰਡ ਨੂੰ ਸਬਜੈਕਟ ਦੇ ਤੌਰ 'ਤੇ ਯੂਜ਼ ਕਰਦੇ ਹਾਂ, ਉਦੋਂ ਜੀਰੰਡ ਇੱਕ ਨਾਊਨ ਦਾ ਕੰਮ ਕਰਦਾ ਹੈ। ਠੀਕ ਹੈ, ਇਹ ਯਾਦ ਰੱਖਣਾ ਤੁਸੀਂ। ਵਰਬ ਕੀ ਹੁੰਦੀ ਹੈ? ਵਰਬ ਕਿਰਿਆ ਹੁੰਦੀ ਹੈ। ਵਰਬ ਐਕਸ਼ਨ ਵੀ ਹੋ ਸਕਦੀ ਹੈ, ਨੋਨ ਐਕਸ਼ਨ ਵੀ ਹੋ ਸਕਦੀ ਹੈ। ਠੀਕ ਹੈ, ਐਕਸ਼ਨ ਦਾ ਮਤਲਬ ਜਿਵੇਂ eat, run, write, physical activities ਜਿਹਨੂੰ ਆਪਾਂ ਦੇਖ ਸਕਦੇ ਹਾਂ। ਨੋਨ ਐਕਸ਼ਨ ਜਿਹੜੀਆਂ ਮਤਲਬ ਕਿ ਫਿਜ਼ੀਕਲੀ ਨਹੀਂ ਹੁੰਦੀਆਂ, ਜਿਹਨਾਂ ਨੂੰ ਆਪਾਂ ਥਿੰਕ ਕਰ ਸਕਦੇ ਹਾਂ, ਜਿਸੇ ਲਾਈਕ ਕਰ ਸਕਦੇ ਹਾਂ। ਠੀਕ ਹੈ, ਇਹਨਾਂ ਨੂੰ ਆਪਾਂ ਐਕਸ਼ਨ ਨਹੀਂ ਕਰਦੇ, ਜਸਟ ਆਪਣੇ ਦਿਮਾਗ ਵਿੱਚ ਹੁੰਦੀਆਂ ਨੇ ਇਹ। ਵਰਬ ਜਿਹੜੀ ਹੁੰਦੀ ਆ ਮੁੱਖ ਤੌਰ 'ਤੇ ਦੋ ਤਰ੍ਹਾਂ ਦੀ ਹੁੰਦੀ ਆ, ਟਰਾਂਜ਼ਿਟਿਵ ਅਤੇ ਇਨਟਰਾਂਜ਼ਿਟਿਵ। ਟਰਾਂਜ਼ਿਟਿਵ ਮਤਲਬ ਸਕਰਮਕ ਕਿਰਿਆ, ਇਨਟਰਾਂਜ਼ਿਟਿਵ ਮਤਲਬ ਅਕਰਮਕ ਕਿਰਿਆ। ਟਰਾਂਜ਼ਿਟਿਵ ਵਰਬ ਜਿਹੜੀ ਹੁੰਦੀ ਆ ਉਹ ਇਕੱਲੇ ਨਹੀਂ ਖੜ੍ਹ ਸਕਦੀ ਆ, ਇਹਨਾਂ ਨੂੰ ਆਪਣਾ ਮੀਨਿੰਗ ਪੂਰਾ ਕਰਨ ਦੇ ਲਈ ਆਬਜੈਕਟ ਦੀ ਲੋੜ ਹੁੰਦੀ ਆ, ਜਿਵੇਂ I play football. Intransitive verb ਇਕੱਲੇ ਖੜ੍ਹ ਸਕਦੀਆਂ ਨੇ, ਇਹਨਾਂ ਨੂੰ ਆਬਜੈਕਟ ਦੀ ਲੋੜ ਨਹੀਂ ਹੁੰਦੀ, ਜਿਵੇਂ ਉਹ ਹੱਸਿਆ, ਇੱਥੇ ਕੋਈ ਆਬਜੈਕਟ ਨਹੀਂ ਹੈਗਾ, ਫਿਰ ਵੀ ਇਹਦਾ ਮੀਨਿੰਗ ਪੂਰਾ ਹੈ।